ਸੰਗਰੂਰ ਰਹਿਦਾ ਸੀ ਉਹਨਾਂ ਦੀ ਕਥਾ ਨੂੰ ਕਈ ਵਾਰੇ ਪਹਿਲਾਂ ਸੁਣਾਈ ਕਿਤੇ ਸਾਨੂੰ ਵਿਸ਼ਵਾਸ ਆ ਜਾਏ ਤੇ ਇੱਕ ਗੁਰਸਖ ਚੜ੍ਹਦੀ ਕਲਾ ਵਾਲਾ ਉਹਨਾਂ ਦੇ ਘਰ ਵਿਆਹਿਆ ਹੋਇਆ ਸੀ ਕਈ ਸਾਲਾਂ ਤੋਂ ਉਹ ਦਾ ਆਪਣੇ ਸਹੁਰੇ ਘਰ ਆਣ ਜਾਣ ਸੀ ਪੱਕਾ ਉਮਰਤ ਧਾਰੀ ਹੈ ਨਿਤਨੇਮੀ ਹੈ ਗੁਰੂ ਦੀ ਪੈ ਪਾਵਨੀ ਵਾਲਾ ਔਰ ਕਈ ਵਾਰੇ ਉਹ ਕਿਲਾ ਨੰਦਗੜ੍ਹ ਸਾਹਿਬ ਮਹਾਂਪੁਰਸ਼ਾਂ ਨਾਲ ਸੇਵਾ ਨਿਭਾਉਂਦਾ ਰਿਹਾ ਕਿਉਂਕਿ ਉਹ ਗ੍ਰਸਤੀ ਸੀ ਆਉਣਾ ਉਹਨੇ ਸੇਵਾ ਨਿਭਾਉਣੀ ਫਿਰ ਚਲੇ ਜਾਣ ਉਹਨੂੰ ਆਨੰਦਪੁਰ ਸਾਹਿਬ ਗੁਰੂ ਗੋਬਿੰਦ ਸਿੰਘ ਮਹਾਰਾਜ ਤੇ ਇੰਨਾ ਵਿਸ਼ਵਾਸ ਸੀ ਕਲਗੀਧਰ ਪਾਤਸ਼ਾਹ ਦੀਆਂ ਸੱਚ ਮੁੱਚ ਨਜ਼ਰਾਂ ਉਹਦੇ ਨਾਲ ਸੀ ਜਿਹੜੇ ਘਰੋਂ ਵਿਆਹ ਹੋਇਆ ਸੀ ਨਾ ਜਦੋਂ ਆਪਣੇ ਸਹੁਰੇ ਘਰ ਇੱਕ ਦਿਨ ਗਿਆ ਤਾਂ ਉਹਨਾਂ ਰਹਾਦਾ ਇਸ ਵੇਲੇ ਪ੍ਰਸ਼ਾਦਾ ਪਾਣੀ ਛਕਿਆ ਗਰਮੀਆਂ ਦੇ ਦਿਨ ਸੀ ਬੇੜੇ ਵਿੱਚ ਹੀ ਬੈਠੇ ਉਹ ਸਿੰਘ ਸਾਹਿਬ ਦਾ ਜਿਹੜਾ ਵਰਦਨ ਨੂੰ ਲੱਗਦਾ ਸੀ ਜਿਹੜਾ ਰਿਸ਼ਤੇ 'ਚ ਆਪਾਂ ਕਹਿੰਨੇ ਸਾਲਾ ਸਾਹ ਲੱਗਦਾ ਸੀ ਉਹਨੇ ਬੈਠ ਕੇ ਗੱਲ ਕੇ ਉਹ ਕਹਿੰਦਾ ਪ੍ਰੌਣਿਆਂ ਤੂੰ ਤਾਂ ਘੁੰਮਦਾ ਫਿਰਦਾ ਰਹਿਣਾ ਹੈ ਦੂਰ ਨੇੜੇ ਮਹਾਂਪੁਰਸ਼ਾਂ ਕੋਲ ਵੀ ਜਾਂਦੇ ਹੈ ਗੁਰਦੁਆਰੇ ਵੀ ਜਾਂਦੇ ਹੈ ਵੀ ਸਾਡਾ ਕੋਈ ਹੱਲ ਕਰ ਹੁਣ ਕੀ ਗੱਲ ਹੋਈ ਕਹਿੰਦੇ ਜਿਹੜੀ ਆਪਣੀ ਲੜਕੀ ਹੈ ਨਾ 19 ਸਾਲ ਦੀ ਉਹ ਲੜਕੀ ਸੀ ਜਵਾਨ ਬੱਚੀ ਹੈ 12 ਕਲਾਸਾਂ ਪੜ੍ਹੀ ਹੋਈ ਹੈ 19 ਸਾਲ ਦੀ ਲੜਕੀ ਹੈ ਕਹਿੰਦਾ ਅਸੀਂ ਲੋਕਾਂ ਨੂੰ ਵੀ ਨਹੀਂ ਦੱਸ ਸਕਦੇ ਸਾਡੀ ਲੜਕੀ ਨੂੰ ਕੋਈ ਚੀਜ਼ ਚਿੰਬੜੀ ਹੋਈ ਹੈ ਅਸੀਂ ਬਹੁਤ ਦੁਖੀ ਹਾਂ ਤਾਂ ਸਿੰਘ ਸਾਹਿਬ ਬੋਲੇ ਉਹ ਕਹਿੰਦੇ ਤੁਸੀਂ ਅੰਮ੍ਰਿਤਧਾਰੀ ਬੰਦੇ ਤੁਸੀਂ ਕਿਹੜੀਆਂ ਗੱਲਾਂ 'ਚ ਪੈ ਗਏ ਘਰ ਵਿੱਚ ਗੁਰੂ ਗ੍ਰੰਥ ਸਾਹਿਬ ਮਹਾਰਾਜ ਦਾ ਪਾਠ ਕਰਾਓ ਗੁਰੂ ਤੇ ਭਰੋਸਾ ਰੱਖੋ ਤੁਸੀਂ ਕਿਹੜੇ ਚੱਕਰਾਂ 'ਚ ਪੈ ਗਏ ਤੇ ਅੱਗੋਂ ਉਹਦਾ ਰਿਸ਼ਤੇਦਾਰ ਬੋਲਿਆ ਉਹ ਕਹਿੰਦਾ ਪਰ ਉਹਨੇ ਪਾਠ ਵੀ ਕਲਾਇਆ ਹੋਇਆ ਇੱਕ ਸਹਿਜ ਪਾਠ ਦਾ ਭੋਗ ਪਾਤਾ ਦੂਜਾ ਰੱਖਿਆ ਗੁਰੂ ਗ੍ਰੰਥ ਸਾਹਿਬ ਪ੍ਰਕਾਸ਼ ਨੇ ਪਰ ਇਹਦੇ ਵਿੱਚ ਚੀਜ਼ ਆਨੋ ਨਹੀਂ ਹਟਦੀ ਜੇ ਅਸੀਂ ਲੋਕਾਂ ਨੂੰ ਦਸੀਏ ਕੱਲ ਨੂੰ ਲੜਕੀ ਦਾ ਬੱਚੀ ਦਾ ਵਿਆਹ ਸ਼ਾਦੀ ਕਰਨੀ ਔਖੀ ਹੈ ਇਹ ਤਾਂ ਸਾਨੂੰ ਪਤਾ ਹੈ ਔਰ ਆਂਟ ਗਵਾਂਟ ਨੂੰ ਵੀ ਪਤਾ ਲੱਗ ਗਿਆ ਜਦੋਂ ਇਹਦੇ ਵਿੱਚ ਚੀਜ਼ ਆਉਂਦੀ ਹੈ ਚੀਜ਼ਾਂ ਚੁਕ ਚੁਕ ਮਾਰਦੀ ਹੈ ਬੰਦਿਆਂ ਨੂੰ ਚੁੱਕ ਕੇ ਮਾਰਦੀ ਐਨੀ ਤਾਕਤ ਆ ਜਾਂਦੀ ਤਾਂ ਜਦੋਂ ਗੱਲਾਂ ਸੁਣੀਆਂ ਉਹ ਸਿੰਘ ਸਾਹਿਬ ਅਗੋਂ ਫਿਰ ਬੈਠਿਆ ਬੈਠਿਆ ਬੋਲੇ ਕਹਿੰਦੇ ਉਹ ਐਵੇਂ ਤੁਸੀਂ ਕਰਦੇ ਇਦਾਂ ਦੀ ਨਹੀਂ ਕੋਈ ਚੀਜ਼ ਹੁੰਦੀ ਗੁਰੂ ਗੋਬਿੰਦ ਸਿੰਘ ਮਹਾਰਾਜ ਤੇ ਭਰੋਸਾ ਰੱਖੋ ਐ ਕੁਝ ਨਹੀਂ ਹੁੰਦਾ ਤੇ ਨਾਲੇ ਮੂੰਹ ਚੋਂ ਐ ਨਿਕਲੇ ਕਹਿੰਦਾ ਅੱਜ ਮੈਂ ਇੱਥੇ ਹੀ ਆ ਲੈ ਦੇਖ ਲੈਨੇ ਫਿਰ ਕਿਹੜੀ ਚੀਜ਼ ਆਉਂਦੀ ਅੱਜ ਮੈਂ ਇੱਥੇ ਹੀ ਆ ਕਹਿੰਦਾ ਦੇਖ ਲੈਨੇ ਫਿਰ ਕਿਹੜੀ ਚੀਜ਼ ਆਉਂਦੀ ਹੈ ਤਾਂ ਇਦਾਂ ਵਿਸ਼ਵਾਸ ਰੱਖ ਕੇ ਉਹ ਸਿੰਘ ਸਾਹਿਬ ਨੇ ਘਲ ਕਹਤੀ ਪ੍ਰਸ਼ਾਦਾ ਪਾਣੀ ਛਕਣ ਤੋਂ ਬਾਅਦ ਪਿੰਡਾਂ ਦਾ ਸੁਭਾਅ ਹੁੰਦਾ ਉਹ ਦੁੱਧ ਮਣਾ ਲੈਂਦੇ ਨੇ ਰਾਤ ਨੂੰ ਕਪ-ਕਪ ਗਲਾਸ-ਕਲਾਸ ਦੁੱਧ ਪੀਤਾ ਉਹਨੂੰ ਕਹਿੰਦੇ ਮੈਂ ਤੁਹਾਡਾ ਮੰਜਾ ਇੱਥੇ ਬਾਹਰ ਢਾ ਦਈਏ ਕਿ ਛੱਤ ਉੱਪਰ ਡੋਣੇ ਕਿਵੇਂ ਉਹ ਕਹਿੰਦਾ ਨਹੀਂ ਜਿਹੜੇ ਕਮਰੇ 'ਚ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦਾ ਸੁਖਸਣ ਹੈ ਨਾ ਮੈਂ ਉੱਥੇ ਕੋਲੇ ਸੌ ਜਾਣਾ ਸਵੇਰੇ ਉੱਠ ਕੇ ਇਸ਼ਨਾਨ ਕਰਕੇ ਮੈਂ ਪ੍ਰਕਾਸ਼ ਕਰਾਂਗਾ ਕਹਿੰਦਾ ਚਲੋ ਠੀਕ ਹੈ ਅੰਦਰ ਪੱਖਾ ਲੱਗਾ ਹੋਇਆ ਸੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਕੋਲ ਹੀ ਉਹ ਦਰੀ ਉੱਤੇ ਥੱਲੇ ਆਰਾਮ ਕਰਨ ਨੂੰ ਚਾਦਰ ਲੱਗ ਕੇ ਲੇਟ ਗਿਆ ਤਾਂ ਅਜੇ ਉਹ ਕਹਿੰਦਾ ਮੈਂ 16 ਸੈਵਨ ਦਾ ਪਾਠ ਪੜਿਆ ਤਾਂ ਮੈਨੂੰ ਯਾਦ ਹੈ ਵੀ 16 ਸੈਵਨ ਦੀਆਂ ਪੰਕਤੀਆਂ ਸਮਾਪਤ ਹੋਈਆਂ ਮੈਂ ਵਾਹਿਗੁਰੂ ਵਾਹਿਗੁਰੂ ਮੰਚ ਕਰ ਰਿਹਾ ਹਾਂ ਨੀਂਦ ਨਹੀਂ ਆਈ ਹਲਕੀ ਜੀਆਂ ਅੱਖਾਂ ਨੀਂਦ ਦਾ ਝੁੱਕਾ ਜਿਹਾ ਲੱਗਾ ਇੰਨੇ ਨੂੰ ਵਿੜੇ ਚ ਰੌਲਾ ਪੈ ਗਿਆ ਰੌਲਾ ਪੈ ਤੋ ਜਾਗ ਗਿਆ ਉਹ ਲੜਕੀ ਵਿੱਚ ਉਹ ਚੀਜ਼ ਆ ਗਈ ਫਿਰ ਜਿਹੜਾ ਬਾਬਾ ਸੀ ਕੋਈ ਕੋਈ ਪੀਰ ਬਾਬਾ ਮੁਸਲਮਾਨ ਨੂੰ ਲੜਕੀ ਚ ਆ ਗਿਆ ਉਹ ਘਰ ਵਾਲਿਆਂ ਨੂੰ ਲਾਦ ਲਾਦ ਕੇ ਮਾਰੇ ਰੋਲਾ ਪਿਆ ਤੇ ਵੀ ਉੱਠ ਕੇ ਬਹਿ ਗਿਆ ਕਿਉਂ ਮੈਂ ਅੰਦਰ ਬਹਿ ਕੇ ਸੁਣੀ ਜਾਂਦਾ ਵੀ ਹੋਕ ਹੀ ਰਿਹਾ ਤੇ ਉਹ ਲੜਕੀ ਬਾਹਰ ਬੋਲਦੀ ਹੈ ਕਹਿੰਦੀ ਬਾਹਰ ਕੱਢੋ ਜਿਹੜਾ ਗੁਰੂ ਗੋਬਿੰਦ ਸਿੰਘ ਦਾ ਸਿੱਖ ਆ ਮੈਂ ਵੇਖਾਂ ਕਿਹੜਾ ਆ ਜਿਹੜਾ ਕਹਿੰਦਾ ਮੈਨੂੰ ਵੇਖਣਾ ਮੈਨੂੰ ਵੇਖਣਾ ਬਾਹਰ ਕੱਢੋ ਇਹਨੂੰ ਕਹਿੰਦਾ ਜਦੋਂ ਮੈਨੂੰ ਕਹਿਣ ਲੱਗ ਪਈ ਫੇਰੋਂ ਬਾਹਰ ਕੱਢੋ ਮੈਂ ਵੇਖਣਾ ਕਿਹੜਾ ਗੁਰੂ ਦਾ ਸਿੱਖ ਹੈ ਜਿਹੜਾ ਕਹਿੰਦਾ ਮੈਨੂੰ ਵੇਖਣਾ ਬਾਹਰ ਕੱਢੋ ਇਹਨੂੰ ਮੈਨੂੰ ਵੇਖੇ

ਤੇ ਕਹਿੰਦਾ ਮੈਂ ਦਰਵਾਜੇ ਵਿੱਚ ਖਲੋਗਿਆ ਜਦੋਂ ਲੜਕੀ ਨੇ ਦਰਵਾਜੇ ਨੂੰ ਅੱਕ ਲੱਤ ਮਾਰੀ ਉਹਦੇ ਬਾਲ ਖੁੱਲੇ ਕਹਿੰਦਾ ਉਹਦੇ ਅੱਖਾਂ ਲਾਲ ਬੜੀ ਤਾਕਤ ਉਹਦੇ 'ਚ ਆਪਣੇ ਚਾਚੇ ਨੂੰ ਪਿਓ ਨੂੰ ਅਲੱਦ-ਅਲੱਦ ਕੇ ਮਾਰੇ ਕਹਿੰਦਾ ਜਦੋਂ ਨੇ ਦਰਵਾਜੇ ਨੂੰ ਲੱਤ ਮਾਰੀ ਨਾ ਫਿਰ ਮੈਂ ਤੇ ਉਦੋਂ ਪਾਠ ਸ਼ੁਰੂ ਕੀਤਾ ਸੀ ਚੋ ਬਈ ਸਾਹਿਬ ਦਾ ਕਹਿੰਦਾ ਇਹ ਵੀ ਨਹੀਂ ਮੈਨੂੰ ਪਤਾ ਮੈਂ ਕਿਹੜੀ ਪੰਗਤੀ ਪੜ ਰਿਆ ਸੀ ਕੀ ਕੁਝ ਮੇਰੇ ਵਿੱਚ ਆ ਗਿਆ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਨਦਰ ਕੀਤੀ ਕਹਿੰਦਾ ਉਹ ਕੋਈ ਥੱਪੜ ਉਹ ਲੜਕੀ ਦੇ ਮਾਰਿਆ ਚਾਰ ਲੋਟਣੀਆਂ ਪਈਆਂ ਵਿੜ ਦੇ ਵਿੱਚ ਘਰ ਜਾ ਕੇ ਕਹਿੰਦਾ ਮੈਂ ਉਹਨੂੰ ਫੜ ਕੇ ਉੱਥੋਂ ਬਾਹਰ ਝੋੜ ਕੇ ਕਿਹਾ ਤੇਰੀ ਹਿੰਮਤ ਕਿਵੇਂ ਹੋਈ ਗੁਰੂ ਗ੍ਰੰਥ ਸਾਹਿਬ ਦੇ ਕਮਰੇ 'ਚ ਲੱਤ ਮਾਰਨ ਦੀ ਤੇਰੀ ਹਿੰਮਤ ਕਿਵੇਂ ਹੋਈ ਗੁਰੂ ਗ੍ਰੰਥ ਸਾਹਿਬ ਜੀ ਦਾ ਕਮਰਾ ਹੋਵੇ ਤੂੰ ਦਰਵਾਜ਼ੇ ਨੂੰ ਲੱਤ ਮਾਰੇ ਕੌਣ ਹੈ ਤੂੰ ਕਹਿੰਦਾ ਜਦੋਂ ਮੈਂ ਐ ਕਿਹਾ ਉਹ ਉਰਦੂ ਦਾ ਕਲਮਾ ਪੜਨ ਲੱਗ ਪਈ ਅਰਬੀ ਫਾਰਸੀ ਦਾ ਕਹਿੰਦਾ ਮੈਂ ਕਿਹਾ ਸਿੱਧੀ ਗੱਲ ਕਰ ਫਿਰ ਉਹ ਲੜਕੀ ਚੋਂ ਉਹ ਬਾਬਾ ਬੋਲੇ ਕਹਿੰਦਾ ਮੈਂ ਬਾਹਰ ਜਿਹੜਾ ਮੜ ਵਾਲਾ ਕੋਈ ਗੁੱਗਾ ਪੀਰ ਬਾਬਾ ਕਹਿੰਦਾ ਮੈਂ ਉਹ ਆ ਮੁਸਲਮਾਨ ਕੋਈ ਬਾਬਾ ਸੀ ਉੱਥੇ ਕਹਿੰਦਾ ਮੈਂ ਫਲਾਨਾ ਬਾਬਾ ਕਹਿੰਦਾ ਮੈਂ ਕਹੇ ਅੰਮ੍ਰਿਤਧਾਰੀ ਗੁਰਸਿੱਖ ਐ ਇਹਨਾਂ ਦੇ ਘਰ ਤੇਰਾ ਕੀ ਕੰਮ ਐ ਲੜਕੀ ਨੂੰ ਛੱਡ ਕੇ ਜਾ ਕਹਿੰਦਾ ਉਹ ਲੜਕੀ ਚੋਂ ਬੋਲਿਆ ਕਹਿੰਦਾ ਇਹ ਅੰਮ੍ਰਿਤਧਾਰੀ ਨਹੀਂ ਹੈ ਇਹ ਗੁਰੂ ਗੋਬਿੰਦ ਸਿੰਘ ਦੇ ਸਿੱਖ ਨਹੀਂ ਹੈਗੇ ਜੇ ਇਹ ਗੁਰੂ ਦੇ ਸਿੱਖ ਹੁੰਦੇ ਮੈਂ ਇਹਨਾਂ ਦੇ ਘਰ ਨਹੀਂ ਸੀ ਹੁਣ ਇਹਨਾਂ ਨੂੰ ਪੁੱਛੋ ਇਹ ਵੀਰਵਾਰ ਮੇਰਾ ਚਿਰਾਗ ਵੀ ਕਰਦੇ ਨੇ ਲੜਕੀ ਮੇਰਾ ਪ੍ਰਸ਼ਾਦ ਵੀ ਖੰਦੀ। ਕਹਿੰਦਾ ਮੈਂ ਉਹਨਾਂ ਵੱਲ ਵੇਖਿਆ ਕਹਿੰਦਾ ਮੇਰੇ ਵੱਡੇ ਸਾਲੇ ਨੇ ਵੀ ਛੋਟੇ ਨੇ ਵੀ ਅੱਖਾਂ ਨਹੀਂ ਮੀਆਂ ਕਰ ਲਈ। ਕਹਿੰਦਾ ਮੈਂ ਫਿਰ ਲੜਕੀ ਨੂੰ ਵਿੱਚੋਂ ਝੰਡੋੜ ਕੇ ਕਹੇ ਵੀ ਘਰ ਤੇਨੂੰ ਛੱਡ ਕੇ ਜਾਣਾ ਪੈਣਾ। ਉਹ ਕਹਿੰਦੇ ਜਦ ਤੱਕ ਇਹ ਲੜਕੀ ਮਰਦੀ ਨਹੀਂ ਮੈਂ ਨਹੀਂ ਇਹਨੂੰ ਛੱਡ ਸਕਦਾ। ਜਾਂ ਫਿਰ ਇਹਨਾਂ ਨੂੰ ਕਹੋ ਆਪਣੇ ਘਰ ਵਿੱਚ ਮੇਰੀ ਜਗ੍ਹਾ ਬਣਾਉਣ ਮੇਰਾ ਪੱਕਾ ਚਿਰਾਗ ਘਰ ਵਿੱਚ ਚਲਾ। ਕਹਿੰਦਾ ਮੈਂ ਕਈ ਨਹੀਂ ਚਿਰਾਗ ਨਹੀਂ ਲਾਉਣਾ ਨਾ ਇਹਨਾਂ ਨੇ ਜਗਾ ਬਣਾਉਣੀ ਹੈ ਜਦੋਂ ਕਹਿੰਦਾ ਮੈਂ ਚੁਬਈ ਸਾਹ ਦਾ ਪਾਠ ਫਿਰ ਸ਼ੁਰੂ ਕੀਤਾ ਨਾ ਉਹਨੂੰ ਬਾਹ ਤੋਂ ਫੜਿਆ ਫੜਿਆ ਤਾਂ ਲੜਕੀ ਬੇਹੋਸ਼ ਹੋ ਗਈ ਉਹ ਚੀਜ਼ ਚਲੀ ਗਈ ਵਿੱਚੋਂ ਫਿਰ ਕਹਿੰਦਾ ਮੈਂ ਉਹ ਘਰ ਵਾਲਿਆਂ ਨੂੰ ਕਿਹਾ ਵੀ ਤੁਹਾਡੇ ਲਈ ਬਹੁਤ ਮਾੜੀ ਗੱਲ ਤੁਸੀਂ ਅੰਮ੍ਰਿਤਧਾਰੀ ਹੋ ਤੁਸੀਂ ਗੁਰੂ ਗ੍ਰੰਥ ਸਾਹਿਬ ਨੂੰ ਮੰਨਦੇ ਹੋ ਤੁਸੀਂ ਪ੍ਰਕਾਸ਼ ਕੀਤਾ ਸਹਿਜ ਪਾਠ ਤੁਸੀਂ ਕਿਸੇ ਪੀਰ ਬਾਬੇ ਦਾ ਚਿਰਾਗ ਕਰਦੇ ਹੋ ਤੁਸੀਂ ਪ੍ਰਸ਼ਾਦ ਖੰਦੇ ਹੋ ਵੀਰਵਾਰ ਜਾ ਕੇ ਦਿੰਦਾ ਇਹ ਅੰਮ੍ਰਿਤਧਾਰੀ ਨਹੀਂ ਹੈ ਇਹ ਗੁਰੂ ਗੋਬਿੰਦ ਸਿੰਘ ਦੇ ਸਿੱਖ ਨਹੀਂ ਹੈਗੇ ਜੇ ਇਹ ਗੁਰੂ ਦੇ ਸਿੱਖ ਹੁੰਦੇ ਮੈਂ ਇਹਨਾਂ ਦੇ ਘਰ ਨਹੀਂ ਸੀ ਹੁਣ ਇਹਨਾਂ ਨੂੰ ਪੁੱਛੋ ਇਹ ਵੀਰਵਾਰ ਮੇਰਾ ਚਰਾਗ ਵੀ ਕਰਦੇ ਨੇ ਲੜਕੀ ਮੇਰਾ ਪ੍ਰਸ਼ਾਦ ਵੀ ਖੰਦੀ ਹੈ ਕਹਿੰਦਾ ਮੈਂ ਉਹਨਾਂ ਵੱਲ ਵੇਖਿਆ ਕਹਿੰਦਾ ਮੇਰੇ ਵੱਡੇ ਸਾਲੇ ਨੇ ਵੀ ਛੋਟੇ ਨੇ ਵੀ ਅੱਖਾਂ ਨਹੀਂ ਮੀਆਂ ਕਰ ਲਈ ਕਹਾਂ ਮੈਥਰ ਲੜਕੀ ਨੂੰ ਵਿੱਚੋਂ ਝੰਡੋੜ ਕੇ ਕਹਵੇ ਘਰ ਤੋਂ ਛੱਡ ਕੇ ਜਾਣਾ ਪੈਣਾ ਉਹ ਕਹਿੰਦਾ ਜਦ ਤੱਕ ਕਿ ਲੜਕੀ ਮਰਦੀ ਨਹੀਂ ਮੈਂ ਨਹੀਂ ਇਹਨੂੰ ਛੱਡ ਸਕਦਾ ਜਾਂ ਫਿਰ ਇਹਨਾਂ ਨੂੰ ਕਹੋ ਆਪਣੇ ਘਰ ਵਿੱਚ ਮੇਰੀ ਜਗ੍ਹਾ ਬਣਾਉਣ ਮੇਰਾ ਪੱਕਾ ਚਿਰਾਗ ਘਰ ਵਿੱਚ ਲਾਉਣ ਕਹਿੰਦਾ ਮੈਂ ਕਹਿੰਨੀ ਚਿਰਾਗ ਨਹੀਂ ਲਾਉਣਾ ਨਾ ਇਹਨਾਂ ਨੇ ਜਗ੍ਹਾ ਬਣਾਉਣੀ ਜਦੋਂ ਕਹਿੰਦਾ ਮੈਂ ਚੁਬਈਸ ਦਾ ਪਾਠ ਫਿਰ ਸ਼ੁਰੂ ਕੀਤਾ ਨਾ ਉਹਨੂੰ ਬਾਹਰ ਤੋਂ ਫੜਿਆ ਫੜਿਆ ਤਾਂ ਲੜਕੀ ਬੇਹੋਸ਼ ਹੋ ਗਈ ਉਹ ਚੀਜ਼ ਚਲੀ ਗਈ ਵਿੱਚੋਂ ਫਿਰ ਕਿੰਨਾ ਮੈਂ ਘਰ ਵਾਲਿਆਂ ਨੂੰ ਕਿਹਾ ਵੀ ਤੁਹਾਡੇ ਲਈ ਬਹੁਤ ਮਾੜੀ ਗੱਲ ਤੁਸੀਂ ਅੰਮ੍ਰਿਤਧਾਰੀ ਹੋ ਤੁਸੀਂ ਗੁਰੂ ਗ੍ਰੰਥ ਸਾਹਿਬ ਨੂੰ ਮੰਨਦੇ ਹੋ ਤੁਸੀਂ ਪ੍ਰਕਾਸ਼ ਕੀਤਾ ਸਹਿਜ ਪਾਠ ਤੁਸੀਂ ਕਿਸੇ ਪੀਰ ਬਾਬੇ ਦਾ ਚਰਾਗ ਕਰਦੇ ਹੋ ਤੁਸੀਂ ਪ੍ਰਸ਼ਾਦ ਖਾਂਦੇ ਹੋ ਵੀਰਵਾਰ ਜਾ ਕੇ ਕਹਿੰਦਾ ਕਹਿੰਦੇ ਜੀ ਕੀ ਕਰੀਏ ਪਹਿਲਾਂ ਕਰਦੇ ਸੀ ਬਜ਼ੁਰਗ ਅਸੀਂ ਵੀ ਕਰਦੇ ਆ ਕਹਿੰਦਾ ਮੈਂ ਉਹਨੂੰ ਕਹਿੰਦਾ ਇੱਕ ਪਾਸੇ ਹੋ ਜਾ ਜੋ ਤਾਂ ਮੈਂ ਚਲੇ ਜਾਂਦਾ ਤੁਸੀਂ ਜਾਣੋ ਤੋ ਬਾਬਾ ਜਾਣੇ ਤੇ ਜੇ ਤੁਸੀਂ ਬਚਾ ਕਰਨੇ ਫਿਰ ਮੇਰਾ ਕਹਿਣਾ ਮੰਨਣਾ ਪੈਣਾ ਉਹ ਕਹਿੰਦਾ ਪਰੋਣੇ 10 ਤੂੰ ਕੀ ਕਰਨਾ ਉਹ ਕਹਿੰਦਾ ਨਾ ਕ ਸਾਰੇ ਜਣੇ ਕੇਸੀ ਇਸ਼ਨਾਨ ਕਰੋ ਕੇਸੀ ਇਸ਼ਨਾਨ ਕਰਾਇਆ ਉਹ ਲੜਕੀ ਨੂੰ ਨਾਲ ਗੱਡੀ ਚ ਬਿਠਾ ਕੇ ਦਮ ਆਪਣੇ ਛੋਟੇ ਤੇ ਵੱਡੇ ਸਾਲੇ ਨੂੰ ਤੇ ਆਪਣੀ ਮਾਂ ਨੂੰ ਉਹਨੂੰ ਸਾਲੀ ਨੂੰ ਨਾਲ ਲੈ ਕੇ ਸਾਲੇ ਹਰ ਨੂੰ ਉਹ ਕਹਿੰਦਾ ਮੈਂ ਸੰਗਰੂਰ ਤੋਂ ਅੱਧੀ ਰਾਤ ਨੂੰ 12 ਵਜੇ ਅਨੰਪੁਰ ਸਾਹਿਬ ਨੂੰ ਤੁਰ ਪਿਆ ਜਦੋਂ ਅਨੰਪੁਰ ਸਾਹਿਬ ਨੂੰ ਤੁਰ ਪਿਆ ਰਸਤੇ ਵਿੱਚ ਆਉਂਦੇ ਕਹਿੰਦਾ ਜਦੋਂ ਅਸੀਂ ਪਟਿਆਲੇ ਵਾਲਾ ਰੋਡ ਤੇ ਰਸਤੇ ਵਿੱਚ ਆਏ ਕੋਈ ਹਵਾ ਨਹੀਂ ਕੋਈ ਨੇਰੀ ਨਹੀਂ ਕੋਈ ਚੱਕਰ ਨਹੀਂ ਕੋਈ ਮੀਂਹ ਨਹੀਂ ਟਾਣਾ ਟੁੱਟ ਕੇ ਕਿਕਰ ਦਾ ਮੋੜੇ ਡਿੱਗ ਪਿਆ ਕਹਿੰਦਾ ਫਿਰ ਅਸੀਂ ਗੱਡੀ ਰੋਕੀ ਉਹ ਟਾਣਾ ਪਰੇ ਕੀਤਾ ਬਸ ਕਹਿੰਦਾ ਫਿਰ ਸੰਗਰੂਰ ਤੋਂ ਲੈ ਕੇ ਅਨੰਦਪੁਰ ਸਾਹਿਬ ਤੱਕ ਮੇਰਾ ਜਾਪ ਸਾਹਿਬ ਤੇ ਤੱਪ ਪ੍ਰਸਾਦ ਸਵੀਏ ਜਾਪ ਸਾਹਿਬ ਤੱਪ ਪ੍ਰਸਾਦ ਸਵੀਏ ਜਾਪ ਸਾਹਿਬ ਨਹੀਂ ਬੰਦ ਕੀਤਾ ਬਾਣੀ ਪੜਦਿਆਂ ਪੜਦਿਆਂ ਅਨੰਦਪੁਰ ਸਾਹਿਬ ਲਿਆਂਦਾ ਕਿੱਥੇ ਉਹਨਾਂ ਨੂੰ ਸਵੇਰੇ ਇਸ਼ਨਾਨ ਕਰਾ ਕੇ ਦੇਖ ਕਰਾਈ ਦੁਪਹਿਰੇ 12 ਵਜੇ ਅੰਮ੍ਰਿਤ ਸੰਚਾਰ ਹੋਇਆ ਸਾਰੇ ਪਰਿਵਾਰ ਨੂੰ ਅੰਮ੍ਰਿਤ ਹਾਲ ਵਿੱਚ ਬਾੜਿਆ ਪੰਜਾਂ ਪਿਆਰਿਆਂ ਅਗੇ ਭੁੱਲ ਬਖਸ਼ਾ ਕੇ ਅੰਮ੍ਰਿਤ ਸ਼ਕਾਇਆ ਤੇ ਸਾਧ ਸੰਗਤ ਉਹ ਦਿਨ ਹੱਦ ਪਰ ਅੱਜ ਦਿਨ ਆਉਂਦਾ ਹੈ ਅੱਜ ਉਹ ਬੱਚੀ ਵਿਆਹੀ ਨੂੰ ਵੀ ਨਾ 10 ਸਾਲ ਹੋ ਗਏ ਤਿੰਨ ਬੱਚੇ ਨੇ ਆਪਣੇ ਘਰ ਸੁਖੀ ਵਸਦੀ ਹੈ ਕਹਿਣ ਤੋਂ ਭਾਵ ਇਹ ਹੈ ਗੁਰੂ ਤੇ ਵਿਸ਼ਵਾਸ ਹੋਣਾ ਚਾਹੀਦਾ ਕਲਗੀਧਰ ਪਾਤਸ਼ਾਹ ਸਾਨੂੰ ਲਿਖ ਕੇ ਐਗਰੀਮੈਂਟ ਕਰ ਗਏ ਇਹ ਜਬ ਲਗ ਖਾਲਸਾ ਰੇ ਨਿਆਰਾ ਤਬ ਲਗ ਤੇਜ ਦੇਉ ਮੈਂ ਸਾਰਾ ਤੇ ਨਾਲ ਕਿਹਾ ਜਬ ਗਹਿ ਬਪਰਨ ਕੀ ਰੀਤ ਮੈਂ ਨਾ ਕਰੂੰ ਇਨ ਕੀ ਪਰਦੀਦ ਭਾਈ ਕਿਸੇ ਹੋਰ ਰੀਤ ਵਿੱਚ ਨਾ ਪੈਜੋ ਫਿਰ ਗੁਰੂ ਨੇ ਤੁਹਾਡੇ ਨਾਲ ਨਹੀਂ ਰਹਿਣਾ ਜੇ ਚਾਹੁੰਦੇ ਹੋ ਗੁਰੂ ਗੋਬਿੰਦ ਸਿੰਘ ਮਹਾਰਾਜ ਨਾਲ ਰਹਿਣ ਫਿਰ ਉੱਤੇ ਵਿਸ਼ਵਾਸ ਰੱਖਣਾ ਰੋਜ ਵਿਸ਼ਵਾਸ ਨਾਲ ਪੜਿਓ ਚਤਰ ਚੱਕਰਵਰਤੀ ਚਤਰ ਚੱਕਰ ਭੁਗਤੇ ਸੁਜੰਮੰ ਸੁਭੰ ਸਰਬਦਾ ਸਰਬਜੁਗਤੇ ਦੁਕਾਲੰ ਪ੍ਰਣਾਸੀ ਦਇਾਲੰ ਸਰੂਪੇ ਸਦਾ ਅੰਗ ਸੰਗੇ ਆਪੰਗੰ ਬਿਪੂਤੇ ਕਿਹੜੀ ਚੀਜ਼ ਹੈ ਜਿਹੜੀ ਗੁਰੂ ਕੋਲੋਂ ਨਹੀਂ ਮਿਲਦੀ ਬਸ ਲੋੜ ਵਿਸ਼ਵਾਸ